ਇਸ ਵੇਲੇ ਗਰਮੀਆਂ ਦੇ ਮੌਸਮ ਦੇ ਵਿੱਚ ਅਸੀਂ ਬਨਾਨਾ ਸ਼ੇਕ ਪੀਂਦੇ ਹਾਂ, ਮੈਂਗੋ ਸ਼ੇਕ ਪੀਂਦੇ ਹਾਂ, ਪਪਾਇਆ ਸ਼ੇਕ ਪੀਂਦੇ ਹਾਂ, ਪਰ ਕੀ ਤੁਹਾਨੂੰ ਪਤਾ ਹੈ ਕਿ ਉਹ ਤੁਹਾਨੂੰ ਫਾਇਦਾ ਕਰਨ ਦੀ ਥਾਂ ਤੇ, ਤੁਹਾਨੂੰ ਰਿਫਰੈਸ਼ ਕਰਨ ਦੀ ਥਾਂ ਤੇ ਤੁਹਾਡੇ ਪੇਟ ਵਾਸਤੇ, ਤੁਹਾਡੇ ਸਰੀਰ ਵਾਸਤੇ ਕਾਫੀ ਖਤਰਨਾਕ ਸਾਬਿਤ ਹੋ ਸਕਦੇ ਨੇ?
ਬਨਾਨਾ ਦਾ ਦੁੱਧ ਨਾਲ ਕੋਈ ਸੰਬੰਧ ਨਹੀਂ, ਪਪੀਤੇ ਦਾ, ਪਪਾਇਆ ਦਾ ਦੁੱਧ ਨਾਲ ਕੋਈ ਸੰਬੰਧ ਨਹੀਂਗਾ, ਅੰਬ, ਮੈਂਗੋ, ਇਹਦਾ ਵੀ ਦੁੱਧ ਦੇ ਨਾਲ ਕੋਈ ਸੰਬੰਧ ਨਹੀਂ ਹੈਗਾ। ਇਹ ਆਪਸ ਦੇ ਵਿੱਚ ਦੋਨੋਂ ਵਿਰੋਧੀ ਨੇ।
ਦੇਖੋ, ਸ਼ੇਕ ਨਹੀਂ ਮਾੜਾ, ਪਰ ਜਦੋਂ ਉਹਦੇ 'ਚ ਦੁੱਧ ਪੈ ਜਾਂਦਾ, ਆਪਸ 'ਚ ਮਿਕਸ ਕਰ ਜਾਂਦੇ, ਫਿਰ ਉਦੋਂ ਇਹ ਸਾਡੇ ਕੰਮ ਦੇ ਨਹੀਂ ਰਹਿ ਜਾਂਦੇ। ਉਦੋਂ ਕੀ ਹੁੰਦਾ, ਇੱਕ ਮੁੰਡਾ ਜਿਮ ਲਾ ਕੇ ਆ ਰਿਹਾ, ਹੁਣ ਦੁੱਧ ਬਣਾ ਕੇ ਉਹਨੇ ਬਨਾਨਾ ਸ਼ੇਕ ਪੀ ਲਿਆ, ਇੱਕ ਵਾਰ ਤਾਂ ਉਹਨੇ ਉਹਨੂੰ ਐਨਰਜੀ ਦੇ ਦੇਣੀ ਹੈ, ਪਰ ਉਦੋਂ ਬਾਅਦ 'ਚ ਜਦੋਂ ਇਹ ਸਮਾਂ ਪਾ ਕੇ ਜਦੋਂ ਥੋੜਾ ਸਮਾਂ ਗਾਂਹ ਜਾਊਗਾ, ਫਿਰ ਉਹਦੇ ਸਾਈਡ ਇਫੈਕਟ ਆਉਣੇ ਸਾਹਮਣੇ ਹੋ ਜਾਣਗੇ। ਪਰ ਅੱਜ ਆਪਾਂ ਫਰੂਕੀ ਸਾਹਿਬ ਜਿਹੜਾ ਇੱਕ ਗਰਮੀਆਂ ਦਾ ਤੋਹਫਾ ਲੈ ਕੇ ਆਏ ਆ, ਜਿਹੜਾ ਅੱਜ ਆਪਾਂ ਸ਼ੇਕ ਲੈ ਕੇ ਆਏ ਆ, ਨੈਚੁਰਲ, 100% ਨੈਚੁਰਲ ਸ਼ੇਕ ਲੈ ਕੇ ਆਏ ਆ।